ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਰਿਸ਼ਤੇ ਆ ਸਿਰਫ 20 ਕੁੜੀਆਂ ਦੇ ਆ। ਨਵੇਂ ਰਿਸ਼ਤੇ ਨੋਟ ਕਰੋ ਜੀ। ਰਿਸ਼ਤਾ ਤੁਸੀਂ ਫਾਈਲ ਨੰਬਰ ਦੱਸ ਕੇ ਲੈਣਾ ਜੀ, ਉਸ ਤੋਂ ਬਾਅਦ ਤੁਹਾਨੂੰ ਪਰਿਵਾਰ ਵਾਲਿਆਂ ਦਾ ਡਾਟਾ ਸੈਂਡ ਕਰ ਦਿੱਤਾ ਜਾਊਗਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋਗੇ। ਰਿਸ਼ਤਾ ਹੈ 46 ਨੰਬਰ, ਨਾਮ ਕੌਰ, ਜ਼ਿਲ੍ਹਾ ਮਲੇਰਕੋਟਲਾ, ਪੜ੍ਹਾਈ BDS India, dental hygienist, Canada। ਭੈਣ ਕੋਈ ਨਹੀਂ, ਭਰਾ ਇੱਕ ਹੈ, ਕੱਦ 5'3 ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਗਰੇਵਾਲ, ਉਮਰ 14/5/1994, ਕੰਮ Canada PR and dental hygienist। ਰਿਸ਼ਤਾ ਮੁੰਡਾ ਮੈਡੀਕਲ ਲਾਈਨ 'ਚ, ਬਿਜ਼ਨਸਮੈਨ, ਕੈਨੇਡਾ, ਆਸਟ੍ਰੇਲੀਆ PR ਹੋਵੇ, 10 ਤੋਂ 20 ਕਿੱਲੇ ਜ਼ਮੀਨ ਹੋਵੇ। ਇਹ ਲੜਕੀ ਕੈਨੇਡਾ PR ਸੀ ਜੀ। ਅਗਲਾ ਰਿਸ਼ਤਾ ਆਇਆ ਅਗਲਾ ਰਾਮਗੜ੍ਹੀਆ ਕੁੜੀ ਦਾ, 47 ਨੰਬਰ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਪੜ੍ਹਾਈ MSc agriculture USA ਤੋਂ, ਭੈਣ ਕੋਈ ਨਹੀਂ, ਭਰਾ ਇੱਕ ਕੈਲੀਫੋਰਨੀਆ, ਕੱਦ 5'5 ਆ, ਕਾਸਟ ਰਾਮਗੜ੍ਹੀਆ ਸਿੱਖ, ਗੋਤ ਆ ਭਾਰੀ, ਉਮਰ 6/10/1993, ਕੰਮ ਰਿਸਰਚ ਸਕਾਲਰ, ਕੈਲੀਫੋਰਨੀਆ USA, Sacramento ਚ ਜੀ। ਰਿਸ਼ਤਾ ਮੁੰਡਾ ਐਜੂਕੇਟਡ ਹੋਵੇ, USA ਜਾਂ ਫਿਰ ਕੈਨੇਡਾ ਤੋਂ ਹੋਵੇ। ਅਗਲਾ ਰਿਸ਼ਤਾ ਆਇਆ 48 ਨੰਬਰ, ਨਾਮ ਕੌਰ, ਜ਼ਿਲ੍ਹਾ ਮੋਗਾ, ਪੜ੍ਹਾਈ plus 2, non medical, software development diploma, Canada। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ 5'3, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਉਮਰ ਅਕਤੂਬਰ 1999, ਕੰਮ ਕੈਨੇਡਾ PR ਦੀ ਫਾਈਲ ਲਗਾਈ ਹੈ। ਕੁੜੀ ਨੋਵਾ ਸਕੋਟੀਆ ਚ ਰਹਿੰਦੀ ਹੈ। ਰਿਸ਼ਤਾ ਮੁੰਡਾ ਕੈਨੇਡਾ PR ਹੋਵੇ, ਘੱਟੋ ਘੱਟ 10 ਕਿੱਲੇ ਜ਼ਮੀਨ ਹੋਵੇ, ਵੈਸ਼ਨੂ ਹੋਵੇ ਤੇ ਮਾਲਵਾ ਏਰੀਆ ਨੂੰ ਪਹਿਲ ਆ। ਅਗਲਾ ਰਿਸ਼ਤਾ ਆਇਆ 49 ਨੰਬਰ, ਨਾਮ ਕੌਰ, ਪਤਾ ਹੈਗਾ ਇਹਨਾਂ ਦਾ ਫਰੀਦਕੋਟ, ਪੜ੍ਹਾਈ Master in Biosystem engineering, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਕੈਨੇਡਾ, ਕੱਦ 5'6, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਉਮਰ 1995, ਕੰਮ ਕੈਨੇਡਾ ਅੰਟਾਰੀਓ ਪ੍ਰੋਜੈਕਟ ਮੈਨੇਜਰ। ਰਿਸ਼ਤਾ ਮੁੰਡਾ ਜੱਟ ਸਿੱਖ ਹੋਵੇ ਜੀ, ਕੋਈ ਵੀ ਨਸ਼ਾ ਨਾ ਕਰਦਾ ਹੋਵੇ, ਮਾਲਵੇ ਨੂੰ ਪਹਿਲ ਹੈ, ਕੈਨੇਡਾ ਹੋਵੇ, ਵੈਲ ਐਜੂਕੇਟਡ ਤੇ ਵਾਈਟ ਕਾਲਰ ਹੋਵੇ, ਜੌਬ ਜਾਂ ਫਿਰ ਆਪਣਾ ਬਿਜ਼ਨਸ ਹੋਵੇ, ਕੈਨੇਡਾ 'ਚ ਘੱਟੋ ਘੱਟ 15 ਕਿੱਲੇ ਜ਼ਮੀਨ ਹੋਵੇ ਜੇਕਰ ਮੁੰਡਾ ਕੈਨੇਡਾ ਗਿਆ, ਅਤੇ ਮੁੰਡਾ ਟਰੱਕ ਡਰਾਈਵਰ ਮੁੰਡੇ ਦਾ ਰਿਸ਼ਤਾ ਨਾ ਹੋਵੇ ਜੀ। ਅਗਲਾ ਰਿਸ਼ਤਾ ਆਇਆ 50 ਨੰਬਰ, ਨਾਮ ਕੌਰ, ਜ਼ਿਲ੍ਹਾ ਕਪੂਰਥਲਾ, ਰਾਮਦਾਸੀਆ ਕਾਸਟ ਆ, ਪੜ੍ਹਾਈ BCom LLB India, civil engineering in Australia। ਭੈਣ ਨੋ, ਭਰਾ ਦੋ ਮੈਰਿਡ ਆ, ਸੈਟਲ ਆਸਟ੍ਰੇਲੀਆ, ਕੱਦ 5'4, ਕਾਸਟ ਆ ਰਾਮਦਾਸੀਆ ਸਿੱਖ, ਉਮਰ 1999 ਦਾ ਬੋਰਨ, ਕੰਮ working in Australia, holding study visa। ਰਿਸ਼ਤਾ ਮੁੰਡਾ ਆਸਟ੍ਰੇਲੀਆ PR citizen ਹੋਵੇ। ਅਗਲਾ ਰਿਸ਼ਤਾ ਆਇਆ 51 ਨੰਬਰ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਪੜ੍ਹਾਈ BSc non medical, ਭੈਣ ਇੱਕ ਮੈਰਿਡ ਆ, ਭਰਾ ਦੋ ਅਨਮੈਰਿਡ, ਕੱਦ 5'7 ਆ, ਕਾਸਟ ਆ ਜੱਟ ਸਿੱਖ, ਗੋਤ ਆ ਬਰਾੜ, ਉਮਰ 1996, ਕੰਮ ਕੈਨੇਡਾ PR। ਰਿਸ਼ਤਾ ਮੁੰਡੇ ਨੂੰ ਜ਼ਮੀਨ 15 ਕਿੱਲੇ ਜ਼ਮੀਨ ਹੋਵੇ, ਮਾਲਵਾ ਤੋਂ ਹੋਵੇ, ਕੈਨੇਡਾ ਵਰਕ ਪਰਮਿਟ ਤੇ ਜਾਂ ਫਿਰ PR।
ਵੈਸ਼ਨੂ ਹੋਵੇ ਜੀ। ਅਗਲਾ ਰਿਸ਼ਤਾ ਹੈ 52 ਨੰਬਰ, ਨਾਮ ਕੌਰ, ਜ਼ਿਲ੍ਹਾ ਫਰੀਦਕੋਟ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਉਮਰ 23/7/1995, ਪੜ੍ਹਾਈ ਬੀਏ ਪਾਸ, ਹਾਈਟ 6 ਫੁੱਟ, ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ ਕੈਨੇਡਾ। ਕੰਮ ਕੁੜੀ ਕੋਲ ਕੈਨੇਡਾ ਜਾਂ ਫਿਰ ਕੈਨੇਡਾ ਦਾ ਵਿਜ਼ਟਰ ਵੀਜ਼ਾ ਹੈਗਾ। ਰਿਸ਼ਤਾ ਮੁੰਡਾ USA Canada PR ਹੋਵੇ, 5 ਕਿੱਲੇ ਤੱਕ ਜ਼ਮੀਨ ਹੋਵੇ। ਰਿਸ਼ਤਾ 50 ਕੁ ਕਿਲੋਮੀਟਰ ਤੱਕ ਹੀ ਫੋਨ ਕਰਨ। ਅਗਲਾ ਰਿਸ਼ਤਾ ਆਇਆ 53 ਨੰਬਰ, ਨਾਮ ਕੌਰ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ, ਪੜ੍ਹਾਈ ਐਮਏ ਪੰਜਾਬੀ, ਬੀਐਡ, ਪੀਜੀਡੀਸੀਏ, ਟੈਟ ਤੇ ਨੈਟ ਕੁਆਲੀਫਾਈਡ। ਭੈਣਾਂ ਦੋ ਮੈਰਿਡ, ਭਰਾ ਦੋ ਮੈਰਿਡ, ਕੱਦ ਦਾ 5'3, ਕਾਸਟ ਹੈ ਮਜ਼੍ਹਬੀ ਸਿੱਖ, ਗੋਤ ਹੈ ਸ਼ੇਰਗਿੱਲ, ਉਮਰ 5/10/1993, ਕੰਮ ਪ੍ਰਾਈਵੇਟ ਟੀਚਰ ਹੈ। ਰਿਸ਼ਤਾ ਮੁੰਡਾ ਭਾਵੇਂ ਗਵਰਨਮੈਂਟ ਪ੍ਰਾਈਵੇਟ ਜੌਬ ਤੇ ਹੋਵੇ, ਪਰ ਵਧੀਆ ਪੜ੍ਹਿਆ ਹੋਵੇ, ਸਰਦਾਰ ਹੋਵੇ, ਵੈਸ਼ਨੂੰ ਗੁਰਸਿੱਖ ਲੜਕੇ ਨੂੰ ਪਹਿਲ ਹੈ, ਕਿਉਂਕਿ ਕੁੜੀ ਦੇ ਪਿਤਾ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਹਨ। ਅਗਲਾ ਰਿਸ਼ਤਾ ਆਇਆ 54 ਨੰਬਰ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਪੜ੍ਹਾਈ plus 2, non medical degree, Associate of Arts Canada। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ, ਕੱਦ ਆ 5'2, ਕਾਸਟ ਹੈ ਜੱਟ ਸਿੱਖ, ਉਮਰ 1998, ਕੰਮ ਅਸਿਸਟੈਂਟ ਮੈਨੇਜਰ ਰਿਟੇਲ ਤੇ ਪਹਿਲਾਂ ਕੰਟੈਕਟ ਮੈਰਿਜ ਹੋਈ ਸੀ ਜੀ, ਉਹ ਸਭ ਕਲੀਅਰ ਹੈ। ਰਿਸ਼ਤਾ ਮੁੰਡਾ ਕੈਨੇਡਾ ਵਿੱਚ ਪ੍ਰਾਪਰਟੀ ਅਤੇ ਨਸ਼ੇ ਤੋਂ ਰਹਿਤ ਹੋਵੇ। ਅਗਲਾ ਰਿਸ਼ਤਾ ਆਇਆ ਜੀ 55 ਨੰਬਰ, ਨਾਮ ਕੌਰ, ਜ਼ਿਲ੍ਹਾ ਹੁਸ਼ਿਆਰਪੁਰ, ਪੜ੍ਹਾਈ ਬੀਏ ਆਰਟਸ ਐਂਡ ਐਲਐਲਬੀ, ਭੈਣਾਂ ਚਾਰ ਮੈਰਿਡ ਆ, ਭਰਾ ਦੋ ਮੈਰਿਡ ਆ, ਕੱਦ 5'3 ਆ, ਕਾਸਟ ਹੈ ਐਸਸੀ, ਗੋਤ ਹੈ ਹੀਰ, ਉਮਰ 15/5/1984, ਕੰਮ ਪ੍ਰਾਈਵੇਟ ਟੀਚਰ। ਰਿਸ਼ਤਾ ਮੁੰਡਾ ਚੰਗੇ ਤੇ ਛੋਟੇ ਪਰਿਵਾਰ ਤੋਂ ਹੋਵੇ, ਪੜ੍ਹਿਆ ਲਿਖਿਆ ਹੋਵੇ ਜਾਂ ਫਿਰ ਵਧੀਆ ਕੰਟਰੀ ਵਿੱਚ ਗਵਰਨਮੈਂਟ ਜੌਬ ਕਰਦਾ ਹੋਵੇ। ਅਗਲਾ ਰਿਸ਼ਤਾ ਆਇਆ 56 ਨੰਬਰ, ਨਾਮ ਕੌਰ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਪੜ੍ਹਾਈ ਐਮਏ ਇੰਗਲਿਸ਼ ਅੰਮ੍ਰਿਤਸਰ ਤੇ ਐਮਏ ਕਮਿਊਨੀਕੇਸ਼ਨ ਡਿਜ਼ਾਈਨ ਜਰਮਨੀ। ਭੈਣ ਇੱਕ ਮੈਰਿਡ, ਭਰਾ ਨੋ, ਕੱਦ 5'5, ਕਾਸਟ ਹੈ ਅਰੋੜਾ ਖੱਤਰੀ, ਉਮਰ 22/7/2000 ਦਾ ਬੌਰਨ, ਕੰਮ ਹੈ ਜੀ Germany study visa India, father business। ਰਿਸ਼ਤਾ ਮੁੰਡਾ ਆਸਟ੍ਰੇਲੀਆ, ਯੂਕੇ, ਜਰਮਨੀ, ਇੰਡੀਆ ਹੋਵੇ। ਕੁੜੀ ਬਾਹਰ ਲੈ ਜਾਵੇਗੀ, ਵਧੀਆ ਫੈਮਿਲੀ ਹੋਵੇ, 24 ਤੋਂ 29 ਸਾਲ ਦੀ ਉਮਰ ਹੋਵੇ ਜੀ। ਕਾਸਟ ਕਹਿੰਦੇ ਵੀ ਨੋ ਬਾਰ। ਅਗਲਾ ਰਿਸ਼ਤਾ ਹੈ 57 ਨੰਬਰ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਪੜ੍ਹਾਈ graduation, weight lifting, 2 year computer diploma, ਭੈਣ ਨੋ, ਭਰਾ ਮੈਰਿਡ, ਕੱਦ ਹੈ ਜੀ 5'3, ਕਾਸਟ ਹੈ ਜੱਟ ਸਿੱਖ, ਗੋਤ ਹੈ ਰਾਏ, 10 ਕਿੱਲੇ ਜ਼ਮੀਨ। ਰਿਸ਼ਤਾ ਮੁੰਡੇ ਨੂੰ 7 ਤੋਂ 8 ਕਿੱਲੇ ਜ਼ਮੀਨ ਹੋਵੇ, ਨਸ਼ੇ ਤੋਂ ਰਹਿਤ ਹੋਵੇ। ਇਸ ਜ਼ਮੀਨ ਤੋਂ ਘੱਟ ਵਾਲੇ ਨਾ ਫੋਨ ਕਰਨ। ਅਗਲਾ ਰਿਸ਼ਤਾ ਹੈ 58 ਨੰਬਰ, ਨਾਮ ਕੌਰ, ਜ਼ਿਲ੍ਹਾ ਗੁਰਦਾਸਪੁਰ, ਪੜ੍ਹਾਈ ਬੀਐਸਸੀ ਨਰਸਿੰਗ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆਸਟ੍ਰੇਲੀਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਰੇਹੜ। ਉਮਰ ਹੈ ਜੀ 17/12/2000 ਦਾ ਬੌਰਨ। ਕੰਮ ਆ ਅੰਮ੍ਰਿਤਸਰ ਸਾਹਿਬ ਜੌਬ ਕਰਦੀ ਹੈ। ਰਿਸ਼ਤਾ ਮੁੰਡਾ ਸੋਹਣਾ ਹੋਵੇ, ਆਸਟ੍ਰੇਲੀਆ, ਨਿਊਜ਼ੀਲੈਂਡ, USA, Canada ਕਿਸੇ ਵੀ ਕੰਟਰੀ ਵਿੱਚ ਹੋਵੇ। 3 ਤੋਂ 5 ਕਿੱਲੇ ਜ਼ਮੀਨ ਹੋਵੇ ਲਾਜ਼ਮੀ। ਅਗਲਾ ਰਿਸ਼ਤਾ ਹੈ 59 ਨੰਬਰ, ਨਾਮ ਕੌਰ, ਜ਼ਿਲ੍ਹਾ ਅਬੋਹਰ, ਪੜ੍ਹਾਈ BSc nursing, ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ। ਕੱਦ 5'2, ਕਾਸਟ ਹੈ ਰਾਮਗੜ੍ਹੀਆ, ਉਮਰ 12 1999, ਕੰਮ ਆ doing good job as a nurse in civil hospital। ਰਿਸ਼ਤਾ ਮੁੰਡਾ ਗਵਰਨਮੈਂਟ ਜੌਬ ਤੇ ਹੋਵੇ ਜਾਂ ਫਿਰ NRI ਹੋਵੇ, ਸ਼ੁੱਧ ਵੈਸ਼ਨੂ ਹੋਵੇ ਜੀ। ਅਗਲਾ ਰਿਸ਼ਤਾ ਹੈ 60 ਨੰਬਰ ਜੀ, ਨਾਮ ਕੌਰ, ਜ਼ਿਲ੍ਹਾ ਮੋਗਾ, ਪੜ੍ਹਾਈ PDD in Information and Communication Technology, Business Management, BTech Computer Science Engineering, ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਪੀਆਰ, ਕੱਦ 5'5, ਕਾਸਟ ਹੈ ਜੱਟ ਸਿੱਖ, ਗੋਤ ਆ ਮਾਨ, ਉਮਰ 12 1993 ਦਾ ਬੋਰਨ। ਕੰਮ ਕੈਨੇਡਾ ਪੀਆਰ ਹੈ ਜੀ, commercial insurance underwriter, work from home। ਰਿਸ਼ਤਾ ਮੁੰਡਾ BC ਜਾਂ ਫਿਰ ਐਲਬਰਟਾ ਪੀਆਰ ਸਿਟੀਜ਼ਨ ਹੋਵੇ, ਵੈਲ ਐਜੂਕੇਟਡ, 12 ਤੋਂ 15 ਕਿੱਲੇ ਜ਼ਮੀਨ ਹੋਵੇ, ਮਾਲਵਾ ਏਰੀਆ ਨੂੰ ਪਹਿਲ ਹੈ। ਅਗਲਾ ਰਿਸ਼ਤਾ ਆਇਆ 61 ਨੰਬਰ, ਨਾਮ ਕੌਰ, ਪਤਾ ਮੁੱਲਾਪੁਰ ਤੋਂ ਆ, ਪੜ੍ਹਾਈ BCom Business and Nutrition Management Diploma Canada, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5'6 ਆ, ਕਾਸਟ ਆ ਜੱਟ ਸਿੱਖ, ਗੋਤ ਆ ਗਰੇਵਾਲ, ਉਮਰ 9 1998, ਕੰਮ Canada Toronto, operate in a company, divorced, ਬੱਚਾ ਨਹੀਂ। ਰਿਸ਼ਤਾ ਮੁੰਡਾ ਕੈਨੇਡਾ ਵਿੱਚ ਪੀਆਰ ਹੋਵੇ, ਵਧੀਆ ਸੈਟਲ ਹੋਵੇ, ਆਪਣਾ ਘਰ-ਬਾਰ ਹੋਵੇ, 5 ਤੋਂ 7 ਕਿੱਲੇ ਜ਼ਮੀਨ ਹੋਵੇ। ਅਗਲਾ ਰਿਸ਼ਤਾ ਆਇਆ 62 ਨੰਬਰ, ਨਾਮ ਕੌਰ, ਪਤਾ ਸ਼੍ਰੀ ਮੁਕਤਸਰ ਸਾਹਿਬ, ਪੜ੍ਹਾਈ Plus 2, India, hotel and restaurant course Canada, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਦ 5'7 ਆ, ਕਾਸਟ ਆ ਜੱਟ ਸਿੱਖ, ਡਿਵੋਰਸ ਕੁੜੀ ਆ, ਗੋਤ ਆ ਬਰਾੜ, ਉਮਰ 26 11 1999, ਕੰਮ ਕੈਨੇਡਾ ਵਰਕ ਪਰਮਿਟ ਤੇ ਆ, ਹੋਟਲ ਵਿੱਚ ਰਿਸੈਪਸ਼ਨਿਸਟ ਜੌਬ ਤੇ ਕੰਟਰੈਕਟ ਮੈਰਿਜ ਆ, ਪੇਪਰ ਮੈਰਿਜ ਕਰਨੀ ਆ 10 ਦਿਨਾਂ ਬਾਅਦ, ਤਲਾਕ ਹੋਇਆ ਹੈਗਾ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ। ਅਗਲਾ ਰਿਸ਼ਤਾ ਹੈ 63 ਨੰਬਰ, ਨਾਮ ਕੌਰ, ਪਤਾ ਜਗਰਾਉਂ ਤੋਂ ਆ, ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ ਇੰਜੀਨੀਅਰਿੰਗ, ਭੈਣ ਇੱਕ ਅਨਮੈਰਿਡ, ਭਰਾ ਨੋ, ਕੱਦ 5'6, ਕਾਸਟ ਹੈ ਜੱਟ ਸਿੱਖ, ਗੋਤ ਆ ਖੇਲਾ, ਉਮਰ 1998, ਕੰਮ ਹੈ ਜੀ ਸਾਫਟਵੇਅਰ ਇੰਜੀਨੀਅਰਿੰਗ। ਰਿਸ਼ਤਾ ਮੁੰਡਾ ਸਾਫਟਵੇਅਰ ਇੰਜੀਨੀਅਰਿੰਗ ਹੋਵੇ, ਜੱਟ ਸਿੱਖ ਇੰਡੀਆ ਤੋਂ ਹੋਵੇ, ਬਾਹਰਲੇ ਫੋਨ ਨਾ ਕਰਨ। ਅਗਲਾ ਰਿਸ਼ਤਾ ਆਇਆ ਜੀ 64 ਨੰਬਰ, ਨਾਮ ਕੌਰ, ਜ਼ਿਲ੍ਹਾ ਪਟਿਆਲਾ, ਪੜ੍ਹਾਈ BSc nursing, graduation in nursing, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਦਾ 5 ਫੁੱਟ 8 ਇੰਚ, ਕਾਸਟ ਹੈ ਜੱਟ ਸਿੱਖ, ਗੋਤ ਆ ਬੈਨੀਪਾਲ, ਉਮਰ 1997, ਕੰਮ ਰਜਿਸਟਰ ਨਰਸ ਤੇ 11 Canada PR, nurse manager Canada। ਰਿਸ਼ਤਾ ਮੁੰਡਾ ਜੱਟ ਸਿੱਖ ਹੋਵੇ, ਵੈਸ਼ਨੂੰ, ਪੜ੍ਹਿਆ ਲਿਖਿਆ, ਇੰਜੀਨੀਅਰਿੰਗ ਨੂੰ ਪਹਿਲ ਆ, 10 ਤੋਂ 15 ਕਿੱਲੇ ਜ਼ਮੀਨ ਹੋਵੇ, ਕੈਨੇਡਾ ਪੀਆਰ ਹੋਵੇ, ਸਿਟੀਜ਼ਨ ਓਨਟਾਰੀਓ ਹੋਵੇ। ਪਟਿਆਲਾ, ਮੋਹਾਲੀ, ਰੋਪੜ ਜਾਂ ਫਿਰ ਫਤਿਹਗੜ੍ਹ ਵਾਲੇ ਇਸ ਰਿਸ਼ਤੇ ਨੂੰ ਦੇਖ ਕੇ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਜੀ 65 ਨੰਬਰ, ਨਾਮ ਕੌਰ, ਜ਼ਿਲ੍ਹਾ ਰੋਪੜ, ਪੜ੍ਹਾਈ ਬੀਟੈਕ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5-6 ਹੈ, ਕਾਸਟ ਹੈ ਜੱਟ ਸਿੱਖ, ਗੋਤ ਆ ਮਾਵੀ ਤੇ ਮਾਨ, ਉਮਰ ਹੈ 14/11/1996, ਕੰਮ ਕੈਨੇਡਾ ਪੀਆਰ। ਰਿਸ਼ਤਾ ਮੁੰਡਾ ਵੈਲ ਐਜੂਕੇਟਡ ਹੋਵੇ, 10 ਤੋਂ 15 ਕਿੱਲੇ ਜ਼ਮੀਨ ਹੋਵੇ। ਲੁਧਿਆਣਾ ਤੇ ਫਤਿਹਗੜ੍ਹ, ਪਟਿਆਲਾ ਤੇ ਰੋਪੜ ਵਾਲੇ ਸੰਪਰਕ ਕਰਨ। ਇਹ ਸੀ ਅੱਜ ਦੇ 20 ਕੁੜੀਆਂ ਦੇ ਰਿਸ਼ਤੇ ਜੀ। ਫਾਈਲ ਨੰਬਰ ਦੱਸ ਕੇ ਤੁਸੀਂ ਰਿਸ਼ਤਾ ਸਾਡੇ ਤੋਂ ਲੈ ਸਕਦੇ ਹੋ, ਜੇਕਰ ਤੁਹਾਡੇ ਨਾਲ ਇਹ ਰਿਸ਼ਤਾ ਮੈਚ ਕਰਦਾਗਾ। ਫਾਈਲ ਨੰਬਰ ਦੱਸਣ ਤੋਂ ਬਾਅਦ ਤੁਹਾਨੂੰ ਪਰਿਵਾਰ ਦਾ ਡਾਟਾ ਸੈਂਡ ਕਰ ਦਿੱਤਾ ਜਾਊਗਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਨਾਲ ਹੀ ਤੁਸੀਂ ਜਾਂਦੇ ਜਾਂਦੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਰਿਸ਼ਤੇ ਦੀ ਐਡ ਲਗਵਾਉਣ ਲਈ ਚੈਨਲ ਤੇ ਦਿੱਤਾ ਹੋਇਆ ਨੰਬਰ ਜੀ 7814069420 ਤੇ ਤੁਸੀਂ ਸੰਪਰਕ ਕਰਕੇ ਬਾਇਓਡਾਟਾ ਭੇਜ ਸਕਦੇ ਹੋ। ਧੰਨਵਾਦ ਜੀ।